ਤੇ ਆਹ ਦੇਖੋ, ਇਹਦੇ ਵਿੱਚ ਆਹ ਕੁਝ ਲੱਕੜਾਂ ਰੱਖੀਆਂ ਹੋਈਆਂ ਤੇ ਆਹ ਗੈਸ ਆ, ਤੇ ਆਹ ਬਈ ਇਹਨਾਂ ਦੀ ਜਿਹੜੀ ਹੈਗੀ ਆ ਕਿਰਤ ਕਮਾਈ ਆ ਹਨਾ। ਆਪਾਂ ਕਹਿ ਸਕਦੇ ਹਾਂ ਵੀ ਯਾਰ ਆਹ ਉਮਰ ਦੇ ਵਿੱਚ ਵੀ ਬੰਦਾ ਨਾ ਕਿਰਤ ਕਰ ਰਿਹਾ ਹੈਗਾ ਹਨਾ। ਲੈ ਵੀ ਦੋਸਤੋ, ਮੈਂ ਨਾ ਜਾ ਰਿਹਾ ਸੀਗਾ ਸੜਕ ਤੇ, ਤੇ ਮੈਨੂੰ ਨਾ ਇਹ ਬਜ਼ੁਰਗ ਮਿਲਿਆ। ਬਜ਼ੁਰਗ ਮੈਨੂੰ ਕਿਵੇਂ ਮਿਲੇ? ਮੈਂ ਉਹ ਸੜਕ ਤੇ ਆ ਰਿਹਾ ਸੀਗਾ ਤੇ ਇਹਨਾਂ ਦੀ ਨਾ ਜਦੋਂ ਮੈਂ ਕੋਲ ਦੀ ਲੰਘਿਆ, ਇਹਨਾਂ ਦਾ ਨਾ ਜਿਹੜਾ ਤੁਸੀਂ ਆਹ ਮਗਰਲੇ ਪਾਸੇ ਦੇਖ ਸਕਦੇ ਹੋ, ਇਹ ਤਵੀ ਆ ਹਨਾ। ਆ ਮੈਂ ਤੁਹਾਨੂੰ ਦਿਖਾਉਣਾ ਹੈਗਾ, ਆਹ ਤਵੀ ਆ, ਇਹ ਡਿੱਗ ਪਈ ਸੀਗੀ।
ਹਾਂਜੀ
ਡਿੱਗੀ ਕਿਵੇਂ ਸੀਗੀ? ਆਹ ਜਿਹੜਾ ਇਹਨਾਂ ਕੋਲੇ ਸਾਈਕਲ ਆ ਨਾ, ਇਹ ਸਾਈਕਲ ਦੇ ਨਾ ਜਿਵੇਂ ਆਪਾਂ ਕਹਿੰਦੇ ਨੇ ਆਮ ਕੁੱਤੇ ਅੜ ਗਏ ਸੀ ਹਨਾ ਬਾਬਾ, ਕੁੱਤੇ ਅੜ ਗਏ ਸੀਗੇ ਇਸ ਸਾਈਕਲ ਦੇ, ਇਹ ਤਾਂ ਕਰਕੇ ਨਾ ਇਹ ਸੜਕ ਤੇ ਡਿੱਗ ਪਏ ਸੀਗੇ।
ਹਾਂਜੀ
ਤੇ ਜਦੋਂ ਮੈਂ ਇਹਨਾਂ ਕੋਲ ਲੰਘਿਆ ਤਾਂ ਮੈਂ ਪੁੱਛਿਆ ਹਨਾ ਵੀ ਇਹ ਕੀ ਕੰਮ ਕਰਦੇ ਨੇ, ਇਹ ਕੀ ਕੀ ਕੰਮ ਕਰਦੇ ਹੋ ਬਾਬਾ ਤੁਸੀਂ ਇੱਥੇ?
ਹਾਂਜੀ।
ਇਹ ਕੰਮ ਕੀ ਕਰਦੇ ਹੋ?
ਬਸ ਕੰਮ ਆਹੀ ਕਰਦਾ ਜੀ।
ਇਹ ਕੁਲਚੇ ਬਣਾਉਣੇ ਹੋ?
ਹਾਂ,
ਠੀਕ ਆ, ਕਿੱਥੇ ਕਰਦੇ ਹੋ ਕੰਮ ਇਹ?
ਕੰਮ ਤਾਂ ਜੀ ਤੁਹਾਨੂੰ ਦੱਸਤਾ, ਪੀਰਖਾਨੇ ਕੋਲੇ ਆ। ਤੂੰ ਆ ਜਿਹੜੇ ਪੱਠੇ ਆ, ਪੱਠਿਆਂ ਤੇ ਜਾਣਾ।
ਹਾਂ ਹਾਂ, ਤੁਸੀਂ ਦੇਖੋ ਦਰਸ਼ਕੋ ਨਾ ਵੀ ਆਹ ਉਮਰ ਦੇ ਵਿੱਚ ਬਾਬਾ ਨਾ ਕੁਲਚੇ ਬਣਾਉਂਦਾ ਹੈਗਾ ਤੇ ਇੱਥੇ ਨਾ ਭੱਠੇ ਆ ਆਪਣੇ ਮੌੜ ਮੰਡੀ ਇਹਨਾਂ ਦਾ ਇਲਾਕਾ ਹੈਗਾ ਹਨਾ, ਜ਼ਿਲ੍ਹਾ ਬਠਿੰਡਾ ਹੈਗਾ, ਤੇ ਪੀਰਖਾਨੇ ਕੋਲੇ ਨਾ ਮੌੜ ਇਹਨਾਂ ਦਾ ਘਰ ਆ, ਆਤਮਾ ਇਹਨਾਂ ਦਾ ਨਾਮ ਆ। ਤੇ ਆਹ ਉਮਰ ਦੇ ਵਿੱਚ ਨਾ ਦੇਖੋ ਇਹਨਾਂ ਨੂੰ ਆਹ ਕੰਮ ਕਰਨਾ ਪੈ ਰਿਹਾ ਹੈਗਾ, ਠੀਕ ਆ। ਤੇ ਘਰ ਦੇ ਵਿੱਚ ਕੌਣ ਕੌਣ ਆ?
ਘਰ ਦੇ ਵਿੱਚ ਤਾਂ ਜੀ ਆਪ ਹੀ ਆ, ਬਸ ਇਕੱਲਾ ਹੀ ਆ, ਵੱਡੇ ਦੀ ਬਹੂ ਆ।
ਬਸ ਜੀ, ਠੀਕ ਹੈ।
ਹਾਂ, ਪਰ ਰੋਟੀ ਰਾਟੀ ਤਾਂ ਮੈਂ ਆਪਦੀ ਆਪ ਹੀ ਬਣਾਉਂਦਾ।
ਰੋਟੀ ਤੁਸੀਂ ਆਪਦੀ ਆਪ ਹੀ ਬਣਾਉਣੇ ਹੋ।
ਹਾਂ,
ਤੇ ਜ਼ਮੀਨ ਜ਼ਮੂਨ ਹੈਗੀ ਆ?
ਨਹੀਂ ਜੀ, ਹਾਂ ਹਾਂ, ਬਸ ਆਹੀ ਬਸ।
ਹੈ ਨੀ ਗੀ। ਤੇ ਆਹੀ ਕੰਮ ਤੋਂ ਗੁਜ਼ਾਰਾ ਚੱਲਦਾ? ਤੇ ਕਿੰਨੇ ਕੁ ਰੁਪਏ ਬਣ ਜਾਂਦੇ ਬਾਬਾ ਇੱਕ ਦਿਨ ਦੇ ਵਿੱਚ?
ਇਹਦੇ ਜੀ 100 ਵੀ ਬਣ ਜਾਂਦਾ, 200 ਵੀ ਬਣ ਜਾਂਦਾ, 150 ਵੀ ਬਣ ਜਾਂਦਾ, ਜਮਾ ਵੀ ਰਹਿ ਜਾਂਦਾ।
ਜਮਾ ਵੀ ਨਹੀਂ ਬਣਦੇਗੇ।
ਹਾਂ,
ਅੱਛਾ, ਲੈ ਵੀ ਦੋਸਤੋ, ਤੁਸੀਂ ਨਾ ਹਨਾ ਜਿਹੜੇ ਵੀ ਸੱਜਣ ਮਿੱਤਰ ਆਪਣੇ ਨਾਲ ਜੁੜੇ ਹੋਏ ਆ ਨਾ, ਤੇ ਬਾਬੇ ਦੀ ਨਾ ਯਾਰ ਤੁਸੀਂ ਹੈਲਪ ਜ਼ਰੂਰ ਕਰਿਓ, ਠੀਕ ਆ। ਆਹ ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ, ਆਹ ਇਹਨਾਂ ਦਾ ਸਾਈਕਲ ਹੈ ਤੇ ਆਹ ਦੇਖੋ ਇਹਦੇ ਵਿੱਚ ਆਹ ਕੁਝ ਲੱਕੜਾਂ ਰੱਖੀਆਂ ਹੋਈਆਂ ਤੇ ਆਹ ਗੈਸ ਆ, ਤੇ ਆਹ ਬਈ ਇਹਨਾਂ ਦੀ ਜਿਹੜੀ ਹੈਗੀ ਆ ਕਿਰਤ ਕਮਾਈ ਆ ਹਨਾ। ਆਪਾਂ ਕਹਿ ਸਕਦੇ ਹਾਂ ਵੀ ਯਾਰ ਆਹ ਉਮਰ ਦੇ ਵਿੱਚ ਵੀ ਬੰਦਾ ਨਾ ਕਿਰਤ ਕਰ ਰਿਹਾ ਹੈਗਾ ਹਨਾ। ਤੇ ਆਹ ਉਮਰ ਦੇਖ ਲਓ ਤੁਸੀਂ, ਤੇ ਤੁਰਿਆ ਇਹਨਾਂ ਤੋਂ ਮਸਾਂ ਜਾ ਰਿਹਾ ਹੈਗਾ। ਆਹ ਇਹਨਾਂ ਦੇ ਕੋਲ ਇੱਕ ਤਵੀ ਹੈ, ਪੱਟ ਟੁੱਟਿਆ ਹੋਇਆ ਜੀ।
ਪੱਟ ਟੁੱਟਿਆ। ਹਾਂਜੀ
ਤੇ ਸਾਈਕਲ ਚਲਾ ਕੇ ਦੇਖ ਲਓ ਤੁਸੀਂ, ਘੱਟੋ ਘੱਟ ਮੈਨੂੰ ਲੱਗਦਾ ਵੀ ਇਹਨਾਂ ਨੂੰ 4-5 ਕਿਲੋਮੀਟਰ ਇਹ ਸਾਈਕਲ ਚਲਾ ਕੇ ਜਾਂਦੇ ਆ ਐਡੀ ਦੂਰ ਹਨਾ। ਤੇ ਤੁਸੀਂ ਨਾ ਦੋਸਤੋ ਜਿਹੜੇ ਵੀ ਸੱਜਣ ਮਿੱਤਰ ਬਾਬੇ ਦੀ ਹੈਲਪ ਕਰ ਸਕਦੇ ਹੋਏ ਨਾ ਕਿਸੇ ਮਰਜ਼ੀ ਪੱਖ ਤੋਂ, ਤੇ ਤੁਸੀਂ ਹੈਲਪ ਜ਼ਰੂਰ ਕਰਿਓ। ਪਰ ਬਾਬਾ ਹੁਣ ਚੱਕਰ ਇਹ ਪੈ ਗਿਆ ਕਿ ਇਹਨਾਂ ਕੋਲੇ ਨਾ ਤਾਂ ਨੰਬਰ ਹੈ, ਤੇ ਉਹ ਕਹਿੰਦੇ ਵੀ ਤੁਸੀਂ ਫੋਨ ਲਿਆ ਸੀ ਨਾ ਇੱਕ ਪਹਿਲਾਂ?
ਹਾਂਜੀ, ਪਹਿਲਾਂ ਲਿਆ ਸੀਗਾ।
ਅੱਛਾ, ਤੇ ਫੇਰ ਮੁੜ ਕੇ ਕੀ ਹੋ ਗਿਆ ਸੀ ਉਹਨੂੰ?
ਉਹ ਰਸਤੇ 'ਚ ਕਿਸੇ ਲੋਟ ਪਤਾ ਹੀ ਨਹੀਂ ਲੱਗਿਆ ਹੈ ਤੇ ਡਿੱਗ ਹੀ ਪਿਆ।
ਡਿੱਗ ਹੀ ਪਿਆ ਤੇ ਮੁੜ ਕੇ ਲਿਆ ਨਹੀਂ ਗਿਆ ਜੀ।
ਹਾਂ, ਮੁੜ ਕੇ ਬਸ। ਹਾਂ,
ਠੀਕ ਆ। ਤੇ ਇਹ ਕੰਮ ਆ ਜਿਹੜਾ ਤੁਸੀਂ ਕਿੰਨੇ ਕੁ ਟਾਈਮ ਤੋਂ ਕਰਦੇ ਪਏ ਹੋ ਇਹ?
ਮੈਨੂੰ ਹੋ ਗਏ ਜੀ ਇਹ 15 ਸਾਲ ਹੋ ਗਏ।
15 ਸਾਲ ਹੋ ਗਏ ਇਹੀ ਕੰਮ ਕਰਦੇ ਹੋ।
ਇਹੀ ਗੱਲ।
ਠੀਕ ਹੈ।
ਯਾਰ ਦੋਸਤੋ ਹਨਾ, ਤੁਸੀਂ ਜਿਹੜੇ ਵੀ ਮਿੱਤਰ ਪਿਆਰੇ ਆਪਣੇ ਨਾਲ ਜੁੜੇ ਨਾ, ਹੈਲਪ ਜ਼ਰੂਰ ਕਰਿਓ ਯਾਰ। ਆਹ ਤੁਸੀਂ ਦੇਖੋ ਹਨਾ, ਸਾਈਕਲ ਤੇ ਤੁਸੀਂ ਇਹ ਦੇਖੋ, ਆਹ ਉਮਰ ਦੇ ਵਿੱਚ ਕੰਮ ਕਰਨਾ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਹਨਾ, ਪਰ ਇਹ ਆਪਣੇ ਕਿਰਤੀ ਲੋਕ ਨੇ ਤੇ ਤੁਸੀਂ ਇਹਨਾਂ ਦੀ ਜ਼ਰੂਰ ਹੈਲਪ ਕਰਿਓ ਬਾਈ, ਕਿਉਂਕਿ ਤੁਸੀਂ ਦੇਖ ਸਕਦੇ ਹੋ, ਮੈਂ ਹਾਲਤ ਤੁਹਾਨੂੰ ਦੱਸਤੀ। ਉਮਰ ਕਿੰਨੀ ਕੁ ਹੋਊ ਬਾਪੂ ਆਪਣੀ?
ਉਮਰ ਜੀ ਮੇਰੀ 70 ਤੋਂ ਉੱਤੇ ਹੈ।
70 ਤੋਂ ਉੱਤੇ ਆ।
ਹਾਂਜੀ।
ਲੈ ਵੀ ਦੋਸਤੋ, 70 ਤੋਂ ਉੱਤੇ ਉਮਰ ਆ ਤੇ ਪਰ ਆਹ ਕੰਮ ਦੇਖ ਲਓ ਤੁਸੀਂ, ਆਹ ਉਮਰ ਦੇ ਵਿੱਚ ਕਰਨਾ ਪੈ ਗਿਆ ਹਨਾ। ਤੇ ਸੱਜਣੋ ਨਾ ਤੁਸੀਂ ਯਾਰ, ਮੈਂ ਇਹੀ ਕਹਿਣਾ ਹੁੰਦਾ, ਵੀਡੀਓ ਤੁਸੀਂ ਸ਼ੇਅਰ ਕਰਦੇ ਹੋ, ਆਪਣੇ ਸਪੋਰਟ ਕਰਦੇ ਹੋ, ਬਹੁਤ ਪਿਆਰ ਕਰਦੇ ਹੋ। ਆਹ ਵੀਡੀਓ ਦੇਖ ਕੇ ਨਾ ਤੁਸੀਂ ਜ਼ਰੂਰ ਯਾਰ ਸਪੋਰਟ ਕਰਿਓ, ਠੀਕ ਆ, ਸ਼ੇਅਰ ਵੀ ਕਰਿਓ ਵੱਧ ਤੋਂ ਵੱਧ, ਹਰ ਇੱਕ ਬੰਦੇ ਤੱਕ ਆਹ ਵੀਡੀਓ ਜਾਣੀ ਚਾਹੀਦੀ ਹੈ ਤੇ ਇਹਨਾਂ ਦੀ ਹੈਲਪ ਹੋਣੀ ਚਾਹੀਦੀ ਹੈ ਯਾਰ ਹਨਾ। ਤੁਸੀਂ ਜ਼ਰੂਰ ਕਰਿਓ। ਤੁਸੀਂ ਹਾਲਤ ਤੁਹਾਨੂੰ ਮੈਂ ਦਿਖਾ ਦਿੰਦਾ, ਠੀਕ ਆ। ਆਹ ਦੇਖੋ, ਸਾਈਕਲ ਤੇ ਸੀ, ਡਿੱਗ ਪਏ ਸੀ ਉੱਥੋਂ ਤੇ ਇੱਥੇ ਆ ਕੇ ਮੈਂ ਕਿਹਾ ਚੱਲ ਵੀ ਆਪਾਂ ਤੁਹਾਡੀ ਵੀਡੀਓ ਬਣਾਉਣੀ ਆ, ਵੀ ਜੇ ਕੋਈ ਵੀ ਮਿੱਤਰ ਪਿਆਰਾ ਆਪਣੀ ਕੋਈ ਹੈਲਪ ਕਰਨੀ ਚਾਹੁੰਦਾ ਹੋਵੇ ਤਾਂ ਹੈਲਪ ਕਰ ਦਿਓ। ਸੋ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।